ਹਾਂ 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 ਹਾਂ।
Four, five, six, nine.
ਦੇਖਿਆ ਆਂਟੀ, ਛੇ ਦੇ ਬਾਅਦ ਨੌਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਮੈਂ ਬਣਾਈ ਹੈ ਜੀ ਚਾਹ ਤੇ ਬਾਹਰ ਆਏ ਹੋਏ ਨੇ ਅੰਕਲ ਜੀ ਵਾਲ ਕੱਟਣ ਵਾਸਤੇ ਮੱਝਾਂ ਦੇ। ਕਾਫੀ ਦਿਨ ਦੇ ਅੰਕਲ ਨੂੰ ਫੋਨ ਕਰ ਰਹੀ ਸੀ ਅਸੀਂ ਵੀ ਅੰਕਲ ਜੀ ਵੀ ਮੱਝਾਂ ਦੇ ਏਦਾਂ ਵਾਲ ਵੀ ਕੱਟ ਜੋ, ਹੁਣ ਗਰਮੀ ਕਰਕੇ ਮੱਝਾਂ ਨੂੰ ਨਲਾਉਣਾ ਥੋੜਾ ਜਿਹਾ ਔਖਾ ਲੱਗਦਾ ਹੈ ਨਾ, ਤੇ ਵਾਲ ਕਾਫੀ ਹੋਏ ਹੋਏ ਤੇ ਤੇ ਅੰਕਲ ਜੀ ਦੋ ਤਿੰਨ ਦਿਨ ਦੇ ਕਹਿ ਰਹੇ ਸੀ ਕਿ ਵੀ ਮੈਂ ਬਾਹਰ ਆ ਕਿਤੇ, ਉਹਨਾਂ ਦੀ ਗੱਡੀ ਵਗੈਰਾ ਖਰਾਬ ਹੋਈ ਹੋਈ ਸੀ ਤੇ ਅੰਕਲ ਗੱਡੀ ਆਪਣੀ ਠੀਕ ਕਰਵਾਉਣ ਗਏ ਹੋਏ ਤੇ ਤੇ ਅੱਜ ਸਵੇਰੇ ਹੀ ਅੰਕਲ ਸਾਜਰੇ ਹੀ ਆ ਗਏ ਤੇ ਅੰਕਲ ਉਹਨਾਂ ਵਾਸਤੇ ਬਣਾਈ ਹੈ ਜੀ ਆਪਾਂ ਨੇ ਚਾਹ। ਤੇ ਮੈਂ ਚੱਲੀ ਹਾਂ ਜੀ ਹੁਣ ਬਾਹਰ ਨੂੰ ਚਾਹ ਲੈ ਕੇ। ਹਲੇ ਘਰ ਦੇ ਕੰਮ ਕਾਰ ਪਏ ਨੇ ਸਾਰੇ ਕਰਨ ਨੂੰ, ਸਾਰੇ ਕਿਤੇ ਪਿਆ ਪਿਆ ਇਹ ਖਲਾਰਾ ਹੀ ਆ ਲੋ, ਹਲੇ ਸਫਾਈ ਕਰਨ ਨੂੰ ਪਈ ਆ ਸਾਰੀ। ਤੇ ਬਾਜ ਲੱਗਿਆ ਹੋਇਆ ਆਪਣਾ ਫੋਨ ਚਲਾਉਣ, ਇਹਨੂੰ ਇੱਥੇ ਬਿਠਾ ਲਿਆ ਹੋਇਆ ਗੱਦਾ ਵਿਛਾ ਕੇ। ਆਪਾਂ ਅੱਗੇ ਜੀ ਦੇਖੋ ਬਾਹਰ ਆ ਬੈਠੇ ਜੀ ਅੰਕਲ, ਅੰਕਲ ਲੱਗੇ ਹੁਣ ਚਾਹ ਪੀਣ। ਤੇ ਆ ਦੇਖੋ ਆ ਦੋ ਮੱਝਾਂ ਦਾ ਆਪਣਾ ਵਾਲ ਕੱਟ, ਇਹਨਾਂ ਦੇ ਵਾਲ ਕੱਟ ਵੀ ਦੇ ਆ।
ਇਹ ਹੁਣ ਉਹ ਵੀ ਬਣਾਉਣਾ ਹੈ ਜਿਹੜਾ ਤੇਲ ਜਿਹਾ ਨਹੀਂ ਬਣਾਉਂਦੇ ਹੁੰਦੇ।
ਇੱਧਰ ਮਨਦੀਪ ਪੀ ਰਹੇ ਆ ਚਾਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਤੇ ਬਾਈ ਆਏ ਵੇ ਆ, ਆਪਾਂ ਲੱਗੇ ਵੇ ਜੀ ਮੱਝਾਂ ਨੂੰ ਕਟਿੰਗ ਕਰਾਉਣ ਮੱਝਾਂ ਦੀ। ਮੱਝਾਂ ਨੇ ਫੈਸ਼ਨ ਸ਼ੋਅ ਦੇ ਵਿੱਚ ਹਿੱਸਾ ਲੈਣਾ ਹੈ ਬਾਈ। ਤਾਂ ਜਿੱਦਾਂ ਹੁਣ ਕਟਿੰਗ ਹੋ ਗਈ ਨਾ, ਵਾਲ ਸਾਫ਼ ਹੋ ਗਏ ਲਖਵਿੰਦਰ, ਇਹ ਤੋਂ ਬਾਅਦ ਨਾ ਉਹ ਤੇਲ ਜਿਹਾ, ਸਰੋਂ ਦਾ ਤੇਲ, ਫਰਨੈਲ ਦੀਆਂ ਗੋਲੀਆਂ ਪਾ ਕੇ ਵਿੱਚ ਫਰਨੈਲ ਉਹ ਕਰਕੇ ਉਹਦਾ ਛਿੜਕਾਓ ਜਿਹਾ ਕਰਤਾ ਨਾ ਪ੍ਰੈਸ਼ਰ ਨਾਲ, ਫਿਰ ਮੱਖੀ ਆ ਜਿੱਦਾਂ ਬੈਠਦਾ ਮੱਛਰ ਮੱਖੀ, ਉਹ ਤੇ ਛੁਟਕਾਰਾ ਹੋ ਜਾਊਗਾ।
ਹਾਂ ਉਹ ਤੇਲ, ਹਾਂ ਸਰ, ਹਾਂ ਹੂੰ ਹੂੰ ਹੂੰ
ਉਹ ਵੀ ਬਣਾਉਣਾ ਅੱਜ, ਪੰਜ ਲੀਟਰ ਵਾਲੀ ਪੀਪੀ ਬਣਾ ਕੇ ਰੱਖ ਲੈਣੀ,
ਹੂੰ ਹਾਂ ਉਹਦੇ ਨਾਲ ਉਹਦੇ ਨਾਲ ਮੱਖੀ ਨਹੀਂ ਫਿਰ ਬੈਠਦੀ ਹੈਗੀ।
ਉਹ ਦੋ ਲੀਟਰ ਵਾਲੀ ਬੋਤਲ ਮਾ ਪਾ ਕੇ। ਹਾਂ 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 ਉਹਦਾ ਉਹਦਾ ਫਾਇਦਾ ਨਾਲੇ ਆ ਜੂਆਂ ਜੀਆਂ ਮਰ ਜੂਗੀਆਂ ਹੁਣ, ਨਾਲੇ ਉਹ ਮੱਛਰ ਮੱਖੀ ਤੇ ਵੀ ਛੁਟਕਾਰਾ ਹੋ ਜਾਊਗਾ।
ਹਾਂ ਸਹੀ ਗੱਲ ਹੈ। ਹਾਂ ਅੰਕਲ ਲੱਗੇ ਹੋਏ ਆ ਦੇਖੋ, ਹੁਣ ਲੱਗੇ ਇਹ ਚਾਹ ਪੀਣੀ। ਤੇ ਕੋਈ ਨਾ ਜੀ, ਅੰਕਲ ਲੱਗੇ ਹੋਏ ਜੀ ਦੇਖੋ ਵਾਲ ਕੱਟਣ ਮੱਝਾਂ ਦੇ। ਅੱਜ ਇਹ ਆਪਾਂ ਨੇ ਚਮਕਾਤੀਆਂ। ਜਦ ਇਹ ਵਾਲਾਂ ਦੀ ਕਟਿੰਗ ਹੋ ਜੂਗੀ ਨਾ ਸਾਰੀਆਂ ਦੀ, ਉਹ ਤੋਂ ਬਾਅਦ ਇਹਨਾਂ ਨੂੰ ਨਲਾ ਕੇ ਇਹਨਾਂ ਦਾ ਤੇਲ ਲਾ ਦੇਣਾ।
ਹੂੰ ਤੇਲ ਵੀ ਉਹ ਜਿਹੜਾ ਮੈਂ ਤੈਨੂੰ ਦੱਸਿਆ, ਜਿਹੜਾ ਮਿਕਸ ਕਰਨਾ ਆਪਾਂ ਨੇ, ਹਾਂ ਉਹ ਵੀ ਛਿੜਕਾਓ ਜਿਹਾ ਕਰਕੇ ਫਿਰ ਮੱਖੀ ਮੁੱਖੀ ਨਹੀਂ ਬੈਠਦੀ ਉੱਪਰ।
ਉਹ ਦਸ ਦਾ ਲਿੱਤਾ, ਉਹ ਤਾਂ ਗਾਹਾਂ ਗਾਹਾਂ ਬੈਠਿਆ ਕਰਨੀ, ਹਲੇ ਤਾਂ ਕੋਈ ਇੰਨੀ ਉਹ ਨਹੀਂ ਹੈ।
ਦੋ ਦੋ ਮੈਸਾਂ ਆਏ ਉਹਨਾਂ ਪਰ ਬਹੁਤ ਮਖਿਆਲ ਜਿਹਾ ਬੈਠਦਾ, ਇੱਕ ਉਹ ਖੜੀ ਆ ਪਿੱਛੇ।
ਹੂੰ
ਚੱਲ ਤੂੰ ਲੱਗ ਪੱਟਣ, ਮੈਂ ਆ ਗਿਆ। ਬਾਜ ਆਪਣੀ ਕਿਆਰੀ ਤਿਆਰ ਕਰਨ ਲੱਗਿਆ ਉੱਥੇ ਮਿੱਟੀ ਦੀ।
ਕਿਆ ਲੱਗਿਆ ਬਾਅਦ ਚ ਕਰਨਾ?
ਮਿੱਟੀ ਪੱਟਣ ਲੱਗਿਆ ਬਾਹਰ ਨੂੰ। ਕਹਿੰਦਾ ਇੱਥੇ ਚੀਕੂ ਨੂੰ ਖੁਲਾਏ ਕਰਨਾ ਮਿੱਟੀ 'ਚ।
ਅੱਛਾ,
ਖੜ ਜਾ, ਖੜ ਜਾ।
ਖੜ ਜਾ।
ਇੱਕ ਤਾਂ ਇਹ ਡਰਦੀ ਹੀ ਬਹੁਤ ਹੈ ਵਾਲਾਂ ਤੇ,
ਉਹ ਖੜ, ਮੂੰਹ ਪਰ ਤੇ ਹੀ ਕਰਦੀ।
ਮੂੰਹ ਪਰ ਤੋਂ ਹੀ ਕਰਦੀ, ਦੂਈ ਵੀ ਮੂੰਹ ਪਰ ਤੋਂ ਹੀ ਕਰਦੀ ਦੀ। ਕਿਆ ਲੱਗਿਆ ਹੋਇਆ ਮੇਰਾ ਪੁੱਤ ਕਰਨ? ਕਿਆ ਲੱਗਿਆ ਹੋਇਆ ਕਰਨ? ਕਿਆ ਲੱਗਿਆ ਹੋਇਆ ਕਰਨ?
ਮੈਂ ਦੇ ਵੱਡਾ ਜੂਆ ਤੇ ਟੱਪਦੀ ਪੈਟੂਆ ਮੈਂ।
ਸਬਜ਼ੀ ਲਾਉਂਗਾ ਵੱਡਾ ਹੋ ਕੇ। ਠੀਕ ਹੈ, ਤੇ ਸਤਿ ਸ੍ਰੀ ਅਕਾਲ ਤਾਂ ਕਰ ਦੋ ਸਾਰਿਆਂ ਨੂੰ।
ਕਾਕਾ ਦੀ ਅਗਲੀ ਪੀੜ੍ਹੀ ਲਿਖਾਈ।
ਲੈ, ਅਗਲੀ ਵੀਡੀਓ 'ਚ ਮਿਲੇਗਾ ਇਸ ਬਸ ਇੱਕ ਗੱਲ ਕਹਿ ਕੇ ਮੁਕਾ ਦਿਆ ਕਰ ਤੂੰ। ਹੁਣ ਇੱਥੇ ਕੀ ਲਾਉਣਾ ਆਪਾਂ ਨੇ?
ਸਬਜੀ।
ਕਿਹੜੀ ਸਬਜ਼ੀ ਲਾਉਣੀ ਆ?
ਮਾਮਾ।
ਕਿਹੜੀ ਸਬਜ਼ੀ ਲਾਉਣੀ ਆ? ਦੱਸ ਬੋਲ ਕੇ।
ਪਤਾ ਨਹੀਂ ਮੰਮਾ ਦੇ।
ਹਲੇ ਪਤਾ ਨਹੀਂ ਮੰਮਾ। ਠੀਕ ਆ।
ਦੀ ਉਹ ਧਰ ਹੋਈ ਹੋਈ ਸੀ ਬਹੂ ਦੇ ਹਰੀਜਨਾਂ ਦੀ ਦੇ, ਉਹਨਾਂ ਦੇ ਆਈ ਸੀ ਰਾਜੇ।
ਅੱਛੇ। ਅੱਛਾ ਅੱਛੇ,
ਫਿਰ ਮੇਰਾ ਜੀ ਕਰਿਆ, ਮੈਂ ਕਿਹਾ ਮੈਂ ਆਪਣੇ ਨਿਆਣਿਆਂ ਨੂੰ ਮਿਲ ਕੇ ਜਾਣਾ।
ਚਲ ਵਧੀਆ ਕਰੇ।
ਮੇਰੇ ਕਈ ਵਾਰ ਤੈਨੂੰ ਪਤਾ ਸੀ ਇਹ ਜਿਹੜਾ ਪਿਆਰ ਆ ਉਹ ਪਿਆਰ ਹੀ ਆ, ਆਪਣੇ ਪਿਆਰ ਨਾਲ ਬੰਦਾ ਟਾਈਮ ਲੰਘ ਜਾਂਦਾ।
ਹਾਂਜੀ ਹਾਂਜੀ ਹਾਂ ਹਾਂ ਜੀ।
ਫਿਰ ਮੈਂ ਕਿਹਾ ਮੈਂ ਤਾਂ ਗੁਰਵਿੰਦਰ ਨੂੰ ਮਿਲੇ ਬਿਨਾਂ ਨਹੀਂ ਜਾਣਾ।
ਅੰਕਲ ਜੀ ਆਏ ਇੱਕ ਦੋ ਵਾਰ ਘਰ, ਮੈਂ ਅੰਕਲ ਜੀ ਨੂੰ ਪੁੱਛਿਆ ਵੀ, ਅੰਕਲ ਜੀ ਕਹਿੰਦੇ ਵੀ ਹੁਣ ਤਾਂ ਠੀਕ ਹੈ, ਜਿਹੜਾ ਤੁਹਾਡਾ ਟੀਕਾ ਪੱਕਿਆ ਹੋਇਆ।
ਹੋਰ ਟੀਕੇ ਕਰਕੇ ਨਹੀਂ ਸੀ ਪੁੱਤ ਮੈਂ ਆਉਂਦੀ ਨਹੀਂ।
ਹਾਂ, ਟੀਕੇ ਕਰਕੇ ਹੋਈ ਆ ਨਾ।
ਜੇ ਮੈਂ ਤੁਹਾਡੇ ਘਰਾਂ ਚ ਆਉਂਦੀ ਆ ਪੁੱਤ, ਮੈਂ ਕੁਛ ਲੈ ਕੇ ਹੀ ਜਾਂਦੀ ਆ, ਮੈਂ ਕਿਹੜਾ ਖਾਲੀ ਹੱਥ ਜਾਂਦੀ ਆ ਪੁੱਤ।
ਹਾਂਜੀ ਹਾਂ ਹਾਂਜੀ ਹਾਂ
ਹੋਰ ਮੈਂ ਮੇਰਾ ਨਾਲ ਪਿਆਰ ਤੇਰੇ ਨਾਲ ਜ਼ਿਆਦਾ ਏ, ਚਾਹੇ ਕਿਤੇ ਨਾਲ ਹੋਵਾ, ਆਉਂਦੀ ਮੈਂ ਸਭ ਦੇ ਹੀ ਆ, ਪਰ ਪਿਆਰ ਕਿਸੇ ਕਿਸੇ ਬੰਦੇ ਨਾਲ ਜ਼ਿਆਦਾ ਹੁੰਦਾ ਹੈ।
ਹਾਂਜੀ ਹਾਂ, ਸਹੀ ਗੱਲ ਏ।
ਉਹ ਪਤਾ ਕਾਹਤੇ ਹੁੰਦਾ, ਜਦ ਤੂੰ ਮੇਰੀ ਆਓ ਬੈਠ ਕਰਦੀਆਂ ਆਈ ਦੀ ਬਾਅਦ ਅਗਲਾ ਕਹਿੰਦਾ ਚੱਲ ਲੱਗਣੇ ਆ, ਆਊਗੀ ਮੁੜ ਜੂਗੀ, ਹੈਨਾ, ਤਾਂ ਹੋ ਜਾਂਦਾ ਪੁੱਤ।
ਹਾਂ ਜੀ, ਸਹੀ ਗੱਲ ਆਂਟੀ, ਹੋ ਜਾਂਦਾ। ਹਾਂਜੀ ਹਾਂ। ਆਂਟੀ ਅਸੀਂ ਨੀ ਇਹ ਸੋਚਦੇ ਲੱਗਣ ਲੁੱਗਣ ਵਾਲਾ ਸਾਡੇ ਵਾਲੀ ਕੰਮ ਹੈ।
ਮੈਂ ਐਕੜੇ ਸਾਡੇ ਮਾਲਾ ਮੈਨੂੰ ਕਿਸੇ ਨੇ ਕਹਿਤੇ ਆ, ਹਰੀਜਨਾਂ ਦਾ ਵਿਆਹ ਤਾਂ ਮੈਂ ਕੰਮ ਕਰਾਂ, ਉਹ ਅੰਦਰ ਕਹਿੰਦੀਆਂ ਬੈਠੀਆਂ, ਕਹਿੰਦੀਆਂ ਨੂੰ ਭਾਂਡਿਆਂ ਵਾਲੀ ਨੂੰ ਵੀ ਚਾਹ ਦੇ ਦਿਓ।
ਹਾਂਜੀ ਹਾਂ ਹਾਂ ਹਾਂ
ਜਾਂ ਮੇਰੇ ਕੋਲ ਕੋਈ ਚਾਹ ਲੈ ਕੇ ਆਈ ਉਹ ਉਹਨਾਂ ਦੀ ਰਿਸ਼ਤੇਦਾਰ ਨਹੀਂ, ਮੈਂ ਕਹਿੰਦੀ ਚਾਹ ਚੱਕ ਕੇ ਲੈ ਜਾਓ।
ਅੱਛਾ ਹਾਂ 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 ਹਾਂਜੀ ਹਾਂ
ਕਹਿੰਦੇ ਕਾਹਤੇ? ਮੈਂ ਕਿਹਾ ਮੈਂ ਨਹੀਂ ਪੀਣੀ। ਕਹਿੰਦੀ ਕਿਆ ਗੱਲ ਵੀ ਚਾਹ ਚਾਹ ਤਾਂ ਕਦੀ ਕਰਦੇ ਸੀ।
ਹਾਂ
ਮੈਂ ਕਿਹਾ ਮੈਨੂੰ ਅੱਜ ਤੱਕ ਮੈਂ ਮੈਨੂੰ ਪੱਚੀਵਾਂ ਸਾਲ ਜਾਂਦਾ ਚੱਲੀਆਂ 'ਚ ਕੰਮ ਕਰਦੀ ਨੂੰ, ਮੈਂ ਅਮੀਰਾਂ ਦਾ ਵੀ ਗਰੀਬਾਂ ਦਾ ਵੀ ਮੈਂ ਸਭ ਦਾ ਹੀ ਕਰਦੀ ਆ।
ਹਾਂਜੀ ਹਾਂ
ਮੈਂ ਮੈਨੂੰ ਅੱਜ ਤੱਕ ਕਿਸੇ ਨੇ ਆ ਲਫ਼ਜ਼ ਨਹੀਂ ਕਹੀ ਹੈਗੀ ਵੀ ਭਾਂਡੇ ਵਾਲੀ ਨੂੰ ਚਾਹ ਦੇ ਦਿਓ।
ਲੈ ਦੱਸ, ਐ ਵੀ ਕੀ ਕਰਦੇ।
ਮੈਂ ਕਿਹਾ ਇਹ ਤਾਂ ਮੇਰਾ ਪਿੰਡ ਆ, ਮੈਂ ਮੈਂ ਇਹਨਾਂ ਦੇ ਤਾਂ ਪਿੰਡ ਦੀ ਆ।
ਹੂੰ ਹਾਂ
ਮੈਂ ਕਿਹਾ ਦੱਸੋ ਇਹ ਕੰਮ ਮਹਾਂ ਗੱਲ ਸੱਜਦੀ ਆ।
ਹਾਂ
ਕਹਿੰਦੀ ਆ ਭਾਈ ਉਹਨੇ ਪਤਾ ਲੱਗਣਾ ਰਸੋਈ 'ਚ ਜਾ ਕੇ ਇੱਕ ਸਮਾਨ ਵੜਤਾ, ਫਿਰ ਕਿਹਨੇ ਕਿਹਾ ਵੀ ਉਹਨੂੰ ਭਾਂਡਿਆਂ ਵਾਲੀ ਨੂੰ ਚਾਹ ਦੇ ਦਿਓ।
ਫੇਰ ਹਾਂ,
ਮੈਂ ਕਿਹਾ ਜੇ ਮੈਂ ਭਾਂਡੇ ਮਾਂਜਦੀ ਹਾਂ ਤਾਂ ਮੈਨੂੰ ਭਾਂਡਿਆਂ ਵਾਲੀ ਉਹ ਕਹਿਣਾ।
ਅਸੀਂ ਜੇ ਆਪਾਂ ਕੋਈ ਗੱਲ ਵੀ ਕਰਦੇ ਆ, ਅਸੀਂ ਨਹੀਂ ਬੋਲਦੇ ਇਹ ਜਿਹੀ ਗੱਲ ਤਾਂ ਅਸੀਂ ਹਮੇਸ਼ਾ ਐਂ ਕਹਿੰਦੇ ਆ ਵੀ ਮਾਲਾ ਵਾਲੀ ਆਂਟੀ ਆਣਾ ਬਸ।
ਹਾਂ, ਮੈਂ ਕਿਹਾ ਵੀ ਆ ਹਾਂ, ਮੈਂ ਕਿਹਾ ਕੋਈ ਮੇਰੀ ਨਣਦ ਲੱਗਦੀ ਹੈ, ਕੋਈ ਮੇਰੀ ਦਰਾਣੀ ਲੱਗਦੀ ਹੈ, ਕੋਈ ਮੇਰੀ ਜਠਾਣੀ ਲੱਗਦੀ ਹੈ।
ਦਰਾਣੀ ਲੱਗਦੀ। ਹੂੰ।
ਮੈਂ ਕਿਹਾ ਚੱਲ ਐਈਓ ਕਹਿ ਦੇਣ ਵੀ ਭੈਣ ਨੂੰ ਚਾਹ ਦੇ ਦੋ। ਨਿਆਣੇ ਫਿਰਦੇ ਨੇ, ਉਹ ਮੈਨੂੰ ਅੰਮਾ ਕਹਿੰਦੇ ਨੇ, ਐਂ ਕਹਿੰਦੇ ਨੇ ਵੀ ਅੰਮਾ ਨੂੰ ਚਾਹ ਦੇ ਦੋ।
ਭੈਣ ਨੂੰ ਚਾਹ ਦੇ। ਅੰਮਾ। ਹਾਂ, ਸਹੀ ਗੱਲ ਹੈ।
ਮੈਂ ਕਿਹਾ ਪਤਾ ਨਹੀਂ ਕਿਹੜੇ ਨੇ ਕਿਹਾ।
ਹਾਂ।
ਭਾਈ ਫੇਰ ਬਹੁਤ ਉਹਨਾਂ ਨੇ ਕਰਿਆ, ਕਹਿੰਦੇ ਮਾਂ ਮੈਨੂੰ ਨਹੀਂ ਕਦੇ ਕਿਸੇ ਨੇ ਕਿਹਾ, ਮਾਂ ਮੈਨੂੰ ਤਾਂ ਕਹਿਣਗੇ ਅਸੀਂ ਤਾਂ ਤੈਨੂੰ ਆਪਣਾ ਘਰ ਦਾ ਮੈਂਬਰ ਸਮਝਿਆ ਹੋਇਆ।
ਹਾਂਜੀ ਹਾਂ।
ਮੈਂ ਕਿਹਾ ਜਦ ਮੈਂ ਕੰਮ ਕਰਨ ਜਾਂਦੀ ਹਾਂ ਮੈਨੂੰ ਜਦੇ ਕਹਿਣਗੀਆਂ ਵੀ ਆਂਟੀ ਜੀ ਭਾਂਡੇ ਛੱਡੋ, ਪਹਿਲਾਂ ਰੋਟੀ ਖਾਓ, ਰੋਟੀ ਖਾਓ ਨਾਲੇ ਫੜਾਏ ਆਓ, ਇਹ ਤਾਂ ਆਪਣਾ ਸਾਰਾ ਦਿਨ ਹੀ ਨਹੀਂ ਮੁੱਕਣਾ।
ਚੰਗੀ ਨਹੀਂ ਲੱਗਦੀ ਆਹ ਗੱਲ ਕਹਿੰਦੇ। ਹੂੰ। ਰੋਟੀ, ਹਾਂ। ਹਾਂ,
ਮੈਂ ਕਿਹਾ ਇੰਨਾ ਕਰਦੀਆਂ ਵਿਚਾਰੀਆਂ ਮੇਰੀਆਂ, ਮੈਂ ਕਿਉਂ ਕਹਾਂ ਉਹਨਾਂ ਨੂੰ।
ਸਹੀ ਗੱਲ ਹੈ। ਤੁਸੀਂ ਮਾਲਾ 'ਚ ਜ਼ਿਆਦਾ ਨਾ, ਝੱਲੀਆਂ 'ਚ ਜ਼ਿਆਦਾ ਹੁੰਦੇ ਆ ਨਾ, ਮਾਲਾ 'ਚ ਘੱਟ ਜਾਂਦੇ ਆ।
ਪੱਚੀ ਪੱਚੀ ਸਾਲ ਹੋ ਗਏ ਰਾਜੇ ਉਰੇ ਮੈਨੂੰ ਪੱਚੀ ਸਾਲ ਹੋ ਗਿਆ, ਲੱਗ ਗਿਆ ਬੱਚੇ ਕੰਮ ਕਰਦੀ ਨੂੰ।
ਹਾਂ। ਅੱਛਾ।
ਹਾਂ, ਮੈਂ ਤਾਂ ਆਪਣੇ ਬੱਚਿਆਂ ਨਾਲੋਂ ਵੀ ਵੱਧ ਪਿਆਰ ਆਉਂਦਾ ਉਹਨਾਂ, ਮੈਨੂੰ ਮਾਲਾਂ ਦਾ ਨਹੀਂ ਆਉਂਦਾ ਜਿੰਨਾ ਮੈਨੂੰ ਝੱਲੀਆਂ ਦੇ ਬੱਚਿਆਂ ਦਾ ਪਿਆਰ ਆਉਂਦਾ ਰਾਜੇ।
ਸਹੀ ਗੱਲ ਹੈ। ਝੱਲੀਆਂ ਦਾ ਹੁੰਦਾ। ਹਾਂਜੀ ਹਾਂ।
ਵੀ ਮੈਂ ਤਾਂ ਰਾਜੇ ਬਹੁਤ ਖੁਸ਼ ਹੁੰਨੀ ਆ।
ਚੱਲ ਆਂਟੀ ਨੂੰ ਆਣ ਕੇ ਸਤਿ ਸ੍ਰੀ ਅਕਾਲ ਬੁਲਾ ਦੇ, ਆਂਟੀ ਦੇ ਅੱਜ ਪੈਰੀ ਹੱਥ ਲਾ ਦੇ।
ਹਾਂ,
ਮੇਰਾ ਪੁੱਤ ਬਣ ਕੇ ਲਾ ਦੇ, ਪੈਰੀ ਹੱਥ ਲਾ।
ਲਾਊਗਾ ਲਾਊਗਾ ਮੇਰਾ ਪੁੱਤ, ਪਤਾ ਕਿੰਨੀਆਂ ਸੁੱਖਾਂ ਨਾਲ ਦਿੱਤਾ ਵਾ ਮੈਂ।
ਬਹੁਤ ਸਾਊ ਹੈ ਬਾਹਰ, ਬਹੁਤ ਸਾਊ ਹੈ ਬਾਤ ਤਾਂ। ਚਲੋ ਆ ਜਾਓ। ਹਾਂ,
ਹਾਂ, ਕਿੰਨੀਆਂ ਮੈਂ ਸੁੱਖਾਂ ਸੁੱਖਦੀ ਹੁੰਦੀ ਸੀ ਮੇਰੇ ਪੁੱਤ ਦੀਆਂ ਵੀ ਮਾਂ ਵੀ ਬਾਬੇ ਮੈਂ ਉਰੇ ਤੇ ਵੀ ਪਰਾਤ ਚੱਕ ਕੇ ਲੱਡੂ ਫੇਰ ਦੇਵਾਂ, ਬਾਬੇ ਮੈਨੂੰ ਉਰੇ ਤੇ ਵੀ ਦੇ ਦੇ, ਮੈਂ ਇਹਨੂੰ ਖੇਲਾਉਣਾ ਇਹ ਮੈਂ ਬਸ।
ਅੱਜ ਪੁੱਤ ਲਾ ਦੇ, ਆਂਟੀ ਦੇ ਪੈਰੀ ਹੱਥ ਲਾਓ। ਆ ਜਾਓ। ਹਾਂਜੀ। ਵੈਰੀ ਗੁੱਡ।
ਅੱਛਾ ਪਿਆਰ ਤਾਂ ਲੈ ਲਾ ਮੇਰੇ ਵਿੱਚ ਮੇਰੀ ਲਾਡੂ ਬਹੁਤ।
ਬਹੁਤ ਸਾਊ ਹੈ ਬਾਤ ਤਾਂ। ਹੁਣ ਗੱਲਾਂ, ਹੁਣ ਤਾਂ ਆਂਟੀ ਇਹ ਸਾਰੀਆਂ ਗੱਲਾਂ ਮੰਨਣ ਲੱਗ ਗਿਆ।
ਹਾਂ, ਹੁਣ ਤਾਂ ਬਹੁਤ ਬਈ ਸਾਰੀਆਂ ਗੱਲਾਂ ਮੰਨਣ ਲੱਗ ਗਿਆ ਮੇਰਾ ਪੁੱਤ।
ਹੁਣ ਤਾਂ ਸਾਰੀਆਂ ਗੱਲਾਂ ਮੰਨਣ ਲੱਗ ਗਿਆ ਗੁੱਗੂ ਗੁੱਗੂ।
ਬਸ ਜਿਹੜੀਆਂ ਲਗਾਦੀਆਂ ਨਿਕਲਦੀਆਂ ਨੇ ਕਰਨੀਆਂ ਤੇ ਕਰਨੀਆਂ।
ਹੈ।
ਹੁਣ ਨਾ ਬੜੇ ਹੋਏ ਨਹੀਂ ਨਹੀਂ ਅਕਲ ਆਈ ਜਾਣੀ ਆ।
ਹੁਣ ਫ- ਫਰਕ ਪੈ ਗਿਆ ਜੀ ਹੁਣ ਇਹਦਾ। ਹਾਂ
ਜਿੰਨਾ ਨਿਆਣਾ ਨਾ ਛੋਟਾ ਹੁੰਦਾ ਅੜਬਾਈ ਕਰੂ ਗਾਲ ਕਰੂ, ਉਹਨਾਂ ਨੂੰ ਫਿਰ ਬੜੇ ਹੁੰਦੇ ਨੂੰ ਅਕਲ ਆਈ ਜਾਂਦੀ ਹੁੰਦੀ ਹੈ।
ਹਾਂ, ਅੜਵਾਈ ਕਰਦਾ। ਹਾਂਜੀ ਹਾਂ, ਹੁਣ ਬਹੁਤ ਫਰਕ ਹੈ ਇਹਦਾ ਪਹਿਲਾਂ ਨਾਲੋਂ ਤਾਂ।
ਸਾਡੀ ਮਾਂ ਕਹਿ ਸਾਡੀ ਮਾਂ ਕਹਿੰਦੀ ਹੁੰਦੀ ਸੀ ਵੀ ਜਿੰਨਾ ਨਿਆਣਾ ਛੋਟਾ ਹੁੰਦਾ ਅਗਲਾਈ ਕਰੂ ਨਾ, ਉਹਨਾਂ ਵੱਡਾ ਹੋ ਕੇ ਨਿਆਣੇ ਨੂੰ ਅਕਲ ਆ ਜਾਂਦੀ ਹੈ।
ਹਾਂ, ਬੜੇ ਹੋ ਗਏ ਅਕਲ ਆਊਗੀ।
ਹਾਂ, ਅਕਲ ਆ ਜਾਂਦੀ ਹੈ।
ਹਾਂ, ਬਾਜ ਨੇ ਹੁਣ ਕਿਹੜੇ ਸਕੂਲ ਵਿੱਚ ਲੱਗਣਾ ਹੈ?
ਨਾ, ਮੈਨੂੰ ਆ ਚੰਤ ਵੀ ਤੇ ਚੰਨ ਲੱਗੂਆ।
ਹੋਰ ਕਿਹੜੇ ਚ ਲੱਗੂਗਾ?
ਲੱਗੂਆ ਚੰਤ ਵੀ।
ਆਂਟੀ ਨੂੰ ਐ ਵੀ ਮੈਨੂੰ ਸਕੂਲ ਚ ਨਾ ਹਟਾਉਣ ਮੈਨੂੰ ਸੂਹੇ ਵਾਲੇ ਚ।
ਅੱਛਾ।
ਅਸੀਂ ਕਹਿੰਦੇ ਤੇ ਮੈਨੂੰ ਇਹਨੂੰ ਰੋਪੜ ਲਾ ਦੀ ਅਜੀਤ ਸਿੰਘ ਅਕੈਡਮੀ ਚ।
ਹਾਂ ਹਾਂ।
ਇਹ ਕਹਿੰਦਾ ਵੀ ਮੈਂ ਉੱਥੇ ਨਹੀਂ ਲੱਗਣਾ, ਵੀ ਮੈਂ ਇੱਥੇ ਹੀ ਲੱਗਣਾ, ਇੱਥੇ ਹੀ ਮੇਰੇ ਫਰੈਂਡ ਹੈ। ਇਹਨੂੰ ਐਵੇਂ ਮੈਨੂੰ ਕਿਤੇ ਹਟਾ ਨਾ ਦੇਣ ਸਕੂਲ ਦੇ ਵਿੱਚ।
ਅੱਛਾ, ਵੀ ਵੀ ਹਟਾ ਨਾ ਦੇਣਾ।
ਹਾਂ,
ਨਹੀਂ ਪੁੱਤ, ਫਿਰ ਬੜੀਆਂ ਜਮਾਤਾਂ 'ਚ ਹੋ ਕੇ ਬੜੇ
ਨਾ, ਮੈਨੂੰ ਆਈ ਗਾਟ ਬਟਨਾ।
ਉਹੀ ਕਲਾਸ ਚ ਪੜ੍ਹਨਾ।
ਹਾਂ।
ਨਾ ਪੁੱਤ, ਫਿਰ ਬੜੀਆਂ ਕਲਾਸਾਂ 'ਚ ਕਿਵੇਂ ਜਾਊਂਗਾ?
ਨਾ, ਮੈਨੂੰ ਆਈ ਗਾਟ ਤੇ ਬਟਨਾ।
ਤੇ ਸਾਨੂੰ ਵਨ ਟੂ ਦਾ ਸੁਣਾ ਦੇ ਫਿਰ ਉਹੀ, ਜੇ ਸਾਨੂੰ ਵਨ ਟੂ ਸੁਣਾ ਦੇ ਫਿਰ ਤੈਨੂੰ ਉਹੀ ਕਲਾਸ ਵੀ ਉਹੀ ਸਕੂਲ ਵਿੱਚ ਲਾਉਂਗੀ ਸਾਬਤਪ੍ਰੀਤ ਚ।
ਹਾਂ।
ਹਾਂ, ਉਸੇ 'ਚ ਲਾ ਦੇਣਾ।
ਵਨ ਟੂ ਸੁਣਾ ਦੇ ਬਸ ਦਸ ਤੱਕ ਸੁਣਾ ਦੇ।
ਤੈਨੂੰ ਤੱਕ ਨਹੀਂ।
ਹਾਂ,
ਆ ਆ ਆ ਰਾਤ ਵਾਲੀ।
ਚੱਲ ਫਿਰ ਸੁਣਾ ਦੇ, ਸੁਣਾ ਦੇ।
ਸੁਣਾ ਦੇ ਪੁੱਤ, ਸੁਣਾ ਦੇ।
ਸੁਣਾ ਦੇ।
ਪਰ ਉਹ ਨਾ ਚੁੱਲ੍ਹੇ ਤੇ ਲਾਣਾ।
ਨਹੀਂ ਲਾਂਦੀ, ਫਿਰ ਵਨ ਟੂ ਸੁਣਾ ਦੇ, ਫਿਰ ਮੈਂ ਨਹੀਂ ਕਰਦੀ।
ਇਹਦੇ ਦੰਦ ਦੰਦ ਕਾਹਤੇ ਘੁਰਦੇ
ਹਾਂ।
Three, four, five, six, nine.
ਹਾਂ। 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 ਦੇਖਿਆ ਆਂਟੀ, ਛੇ ਦੇ ਬਾਅਦ ਨੌਂ।
ਹੁਣ ਮੈਂ ਝੂਲਾ ਚੂਲ
ਸੱਤ, ਛੇ ਤੇ ਬਾਅਦ ਸੱਤ, ਅੱਠ।
ਸੈਵਨ। ਹੁਣ ਮੈਂ ਉਹ ਕਰਦੀ ਲੱਗੂਆ ਚੁੱਲ੍ਹੇ ਲੱਗੂਆ।
ਉਹੀ ਸਕੂਲ ਚ ਲੱਗੂਗਾ ਕਹਿੰਦਾ ਆਂਟੀ, ਇਹ ਉਹ ਦੰਦ ਇਹ ਟੌਫੀਆਂ ਖਾਣ ਕਰਕੇ।
ਛੋਟੇ ਜਿਹੇ ਜਦ ਹੀ ਗਏ ਹੈ ਨਾ, ਨਾਲੇ ਆਪਾਂ ਕਹਿੰਦੇ ਹੁੰਦੇ ਤੇ ਵੀ ਇੰਨੀਆਂ ਟੋਪੀਆਂ ਨਾ ਦਓ।
ਹਾਂ, ਛੋਟੇ ਜਿਹੇ। ਹਾਂ, ਚੋ ਟੌਫੀ ਕਰਕੇ ਮੈਂ ਤਾਂ ਆਂਟੀ।